ਚਾਰ ਜੂਨ ਦਾ ਦਿਨ ਸਿੱਖ ਇਤਿਹਾਸ ਅੰਦਰ ਰਹਿੰਦੀ ਦੁਨੀਆ ਤੱਕ ਯਾਦ ਰਹੇਗਾ। ਚਾਰ ਜੂਨ ਵਾਲੇ ਦਿਨ ਭਾਰਤੀ ਫੌਜ ਦੁਆਰਾ ਸ਼੍ਰੀ ਦਰਬਾਰ ਸਾਹਿਬ ਉੱਤੇ ਗੋਲੇ ਵਰਸਾਉਣੇ ਸ਼ੁਰੂ ਕਰ ਦਿੱਤੇ ਗਏ ਸੀ। ਓਪਨ ਫਾਇਰਿੰਗ ਤੜਕੇ ਤੋਂ ਸ਼ੁਰੂ ਹੋ ਗਈ। ਅਜਿਹੀਆਂ ਗੱਲਾਂ ਦਾ ਮੋਟਾ-ਮੋਟਾ ਇਤਿਹਾਸ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਅਸਲ ਵਿੱਚ ਚਾਰ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਕੀ ਕੁਝ ਹੋਇਆ ਸੀ, ਪੂਰੇ ਦਿਨ ਦਾ ਇਤਿਹਾਸ ਇਸ ਵੀਡੀਓ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਚਾਰ ਜੂਨ ਨੂੰ ਫੌਜ ਦੀ ਕੀ ਤਿਆਰੀ ਸੀ, ਕੁਲਦੀਪ ਬਰਾੜ ਨੇ ਕਿਹੜੀ ਪਲੈਨਿੰਗ ਕੀਤੀ ਸੀ, ਇਸ ਦਿਨ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਅਤੇ ਜਥੇ ਦੇ ਬਾਕੀ ਸਿੰਘ ਕਿੱਥੇ ਮੌਜੂਦ ਸੀ ਅਤੇ ਫੌਜ ਨੇ ਸਿੰਘਾਂ ਦੇ ਉੱਚੇ ਮੋਰਚਿਆਂ ਨੂੰ ਕਿਵੇਂ ਤਬਾਹ ਕੀਤਾ। ਚਾਰ ਜੂਨ ਦੇ ਤੜਕੇ ਤੋਂ ਲੈ ਕੇ ਰਾਤ ਤੱਕ ਦੇ ਸੰਖੇਪ ਇਤਿਹਾਸ ਲਈ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਿੰਨ ਜੂਨ ਨੂੰ ਫੌਜ ਵੱਲੋਂ ਸਾਰੀ ਪਲੈਨਿੰਗ ਕਰ ਲਈ ਗਈ ਤੇ ਫਿਰ ਚਾਰ ਜੂਨ ਨੂੰ ਤੜਕੇ ਆਸਾਂ ਦੀ ਵਾਰ ਦੇ ਕੀਰਤਨ ਸਮੇਂ ਤਕਰੀਬਨ ਚਾਰ ਕੁ ਵਜੇ ਤੜਕੇ ਇੱਕਦਮ ਜ਼ਬਰਦਸਤ ਫਾਇਰਿੰਗ ਸ਼ੁਰੂ ਹੋ ਜਾਂਦੀ ਆ। ਇਹ ਫਾਇਰਿੰਗ ਦੀ ਸ਼ੁਰੂਆਤ ਸੀ ਆਰ ਪੀ ਐਫ ਵੱਲੋਂ ਕੀਤੀ ਜਾਂਦੀ। ਇਹ ਫਾਇਰਿੰਗ ਕੋਈ ਨਿਸ਼ਾਨਾ ਸਾਧ ਕੇ ਨਹੀਂ, ਬਲਕਿ ਉਵੇਂ ਹੀ ਬਿਨਾਂ ਨਿਸ਼ਾਨੇ ਤੋਂ ਹੀ ਸ਼ੁਰੂ ਕਰ ਦਿੱਤੀ। ਇਹ ਫਾਇਰਿੰਗ ਦੇ ਪਿੱਛੇ ਵੀ ਦੋ ਕਾਰਨ ਸੀ। ਇੱਕ ਤਾਂ ਜਨਰਲ ਬਰਾੜ ਸੋਚਦਾ ਸੀ ਕਿ ਸ਼ਾਇਦ ਇੰਨੀ ਵੱਡੀ ਫਾਇਰਿੰਗ ਦੇਖ ਕੇ ਸਿੱਖ ਘਬਰਾ ਜਾਣਗੇ ਤੇ ਉਹ ਸਰੈਂਡਰ ਕਰ ਦੇਣਗੇ, ਤੇ ਦੂਸਰਾ ਸੀ ਕਿ ਅਜਿਹੀ ਫਾਇਰਿੰਗ ਵਿੱਚ ਸਿੰਘਾਂ ਦੀ ਇੱਕ ਮੋਰਚੇ ਤੋਂ ਦੂਜੇ ਮੋਰਚਿਆਂ ਵਿੱਚ ਮੂਵਮੈਂਟ ਜਿਹੜੀ ਆ ਉਹ ਘੱਟ ਜਾਊਗੀ ਤੇ ਉਹ ਇੱਕ ਜਗ੍ਹਾ ਤੇ ਟਿਕ ਕੇ ਬਹਿ ਜਾਣਗੇ। ਫਿਰ ਜਨਰਲ ਬਰਾੜ ਦੇ ਅਨੁਸਾਰ ਸਵੇਰੇ ਜਦੋਂ ਉਹ ਉੱਠ ਕੇ ਸਾਰੀਆਂ ਬਟਾਲੀਅਨਾਂ ਨੂੰ ਖੁਦ ਮਿਲਦਾ ਆ, ਸਾਰੀਆਂ ਫੌਜ ਬਟਾਲੀਅਨ ਨੂੰ ਉਹਨਾਂ ਦੇ ਆਪਰੇਸ਼ਨ ਆਰਡਰ ਤਾਂ ਤਿੰਨ ਜੂਨ ਨੂੰ ਹੀ ਦੇ ਦਿੱਤੇ ਗਏ ਸੀ, ਜਿਸ ਬਾਰੇ ਆਪਾਂ ਪਿਛਲੀਆਂ ਵੀਡੀਓ ਵਿੱਚ ਵੀ ਗੱਲ ਕੀਤੀ ਆ। ਪਰ ਸਾਰੀਆਂ ਫੋਰਸਸ ਵਿੱਚ ਇੱਕ ਕੋਆਰਡੀਨੇਸ਼ਨ ਸੈੱਟ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਉਸ ਸਮੇਂ ਕੇਵਲ ਜੰਗ ਲੜਨ ਲਈ ਫੌਜ ਹੀ ਨਹੀਂ ਬਲਕਿ ਹੋਰ ਵੀ ਨਾਕਾਬੰਦੀ ਜਾਂ ਹੋਰ ਕਈ ਸਾਰੇ ਕੰਮਾਂ ਲਈ ਵੀ ਫੌਜ ਤੈਨਾਤ ਹੁੰਦੀ ਆ, ਜਿਨ੍ਹਾਂ ਦਾ ਆਪਸੀ ਵਿੱਚ ਕੋਆਰਡੀਨੇਸ਼ਨ ਹੋਣਾ ਬਹੁਤ ਜ਼ਰੂਰੀ। ਇਸ ਤੋਂ ਇਲਾਵਾ ਉਸ ਸਮੇਂ ਮੈਡੀਕਲ ਕੋਰ ਵੀ ਸੀ, ਜਿਨ੍ਹਾਂ ਦਾ ਕੰਮ ਸੀ ਜ਼ਖਮੀ ਫੌਜੀਆਂ ਦਾ ਜਲਦੀ ਤੋਂ ਜਲਦੀ ਇਲਾਜ ਕਰਨਾ ਤੇ ਫੌਜੀਆਂ ਦੀਆਂ ਲਾਸ਼ਾਂ ਨੂੰ ਮਿੱਥੇ ਥਾਂ ਤੇ ਪਹੁੰਚਾਉਣਾ। ਇਸ ਤੋਂ ਇਲਾਵਾ ਜ਼ਖਮੀਆਂ ਲਈ ਫਾਰਵਰਡ ਮੈਡੀਕਲ ਪੁਆਇੰਟ ਵੀ ਸੈੱਟ ਕਰ ਲਏ ਗਏ ਸੀ ਤਾਂ ਜੋ ਜ਼ਖਮੀ ਫੌਜ ਨੂੰ ਵਿਦਇਨ ਮਿੰਟ ਉੱਥੇ ਲਿਆਂਦਾ ਜਾ ਸਕੇ। ਇੱਥੇ ਤੁਹਾਨੂੰ ਇਹ ਇਸ ਲਈ ਦੱਸ ਰਹੇ ਹਾਂ ਤਾਂ ਜੋ ਤੁਹਾਨੂੰ ਦੋਵੇਂ ਧਿਰਾਂ ਵਿਚਲਾ ਅੰਤਰ ਦਿਖ ਸਕੇ। ਇੱਕ ਪਾਸੇ ਫੌਜ ਕੋਲ ਪੂਰੀ ਖੁੱਲ੍ਹ ਤੇ ਮੈਡੀਕਲ ਸਹੂਲਤ ਸੀ ਤੇ ਦੂਸਰੇ ਪਾਸੇ ਸਿੱਖਾਂ ਕੋਲ ਅਜਿਹਾ ਕੁਝ ਵੀ ਨਹੀਂ। ਸਿੱਖਾਂ ਕੋਲ ਕੇਵਲ ਵਾਹਿਗੁਰੂ ਦਾ ਭਰੋਸਾ ਸੀ। ਹੁਣ ਇੱਥੇ ਪਹਿਲਾਂ ਆਪਾਂ ਫੌਜ ਦੀ ਰਣਨੀਤੀ ਨੂੰ ਸਮਝੀਏ ਤਾਂ ਜੋ ਅੱਗੇ ਜਦੋਂ ਆਪਾਂ ਲੜਾਈ ਦੀ ਗੱਲ ਕਰਾਂਗੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਉਹ ਸਮਝ ਆਏਗਾ ਕਿ ਇਹਨਾਂ ਨੇ ਕਿਸ ਕਿਸਮ ਦੀਆਂ ਤਾਕਤਾਂ ਨੂੰ ਯੂਜ਼ ਕੀਤਾ ਸੀ। ਇਸ ਆਪਰੇਸ਼ਨ ਬਲੂ ਸਟਾਰ ਲਈ ਸਭ ਤੋਂ ਪਹਿਲਾਂ ਬਾਰਾਂ ਬਿਹਾਰ ਰੈਜੀਮੈਂਟ ਸੀ, ਜਿਹਦਾ ਮੁੱਖ ਕੰਮ ਸੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਨਾਕਾਬੰਦੀ ਕਰਨਾ, ਤੇ ਦੂਸਰੀਆਂ ਫੋਰਸ ਸੀ ਜਿਨ੍ਹਾਂ ਦਾ ਕੰਮ ਸੀ ਮੁੱਖ ਦੁਆਰ ਤੋਂ ਐਂਟਰ ਹੋ ਕੇ ਘੰਟਾ ਘਰ ਵਾਲੇ ਪਾਸਿਓਂ Akal Takht Sahib ਵੱਲ ਵਧਣਾ, ਉੱਧਰ ਵੱਧਦੇ ਹੋਏ ਪਰਕਰਮਾ ਦੇ ਸਾਰੇ ਕਮਰਿਆਂ ਨੂੰ ਆਪਣੇ ਹੱਕ 'ਚ ਕਰਨਾ ਜਾਂ ਮਤਲਬ ਉਹਨਾਂ 'ਤੇ ਕਬਜ਼ਾ ਕਰਨਾ, ਤਾਂ ਜੋ ਇਹਨਾਂ ਕਮਰਿਆਂ ਦੇ ਵਿਚਲੇ ਮੋਰਚਿਆਂ ਨੂੰ ਨਿਊਟਰਲਾਈਜ਼ ਕਰ ਸਕਣ। ਇਹ ਫੋਰਸ ਦੇ ਕੋਲ ਆਟੋਮੈਟਿਕ ਗੰਨਾਂ ਤੇ ਗ੍ਰੇਨਾਈਟ ਵੀ ਸੀ। ਇਹ ਸਾਰੇ ਕੰਮ ਲਈ ਜੋ ਉੱਥੇ ਫੌਜ ਸੀ, ਇੱਕ ਸੀ ਇਨਫੈਂਟਰੀ ਬਟਾਲੀਅਨ, ਇੱਕ ਕੰਪਨੀ ਪੈਰਾ ਕਮਾਂਡੋਜ਼ ਦੀ ਤੇ ਇੱਕ ਕੰਪਨੀ ਜਿਸ ਨੂੰ S F F special frontier force. ਇਹ ਜਿਹੜੀ ਫੋਰਸ ਆ ਜਿੱਥੇ ਸਿੱਧੇ ਮੱਥੇ ਲੜਾਈ ਕਰਨੀ ਹੋਵੇ ਉੱਥੇ ਨਹੀਂ ਬਲਕਿ ਲੁਕਵੀਂ ਲੜਾਈ ਲਈ ਕਾਰਗਰ ਮੰਨੀ ਜਾਂਦੀ ਆ। ਸੋ ਇਸ ਤਰ੍ਹਾਂ ਫੌਜ ਦੀ ਚੋਣ ਕੀਤੀ ਗਈ ਸੀ। ਸੋ ਇਹ ਸਾਰੀਆਂ ਬਟਾਲੀਅਨਾਂ ਨੇ ਮੇਨ ਗੇਟ ਤੋਂ Akal Takht Sahib ਤੱਕ ਸਾਰੀ ਪਰਿਕਰਮਾ ਉੱਪਰ ਆਪਣਾ ਕੰਟਰੋਲ ਕਰਨਾ ਸੀ ਤਾਂ ਜੋ Akal Takht Sahib ਤੱਕ ਆਸਾਨੀ ਨਾਲ ਪਹੁੰਚਿਆ ਜਾ ਸਕੇ।
ਤੇ ਇੱਕ ਬਟਾਲੀਅਨ ਪੰਦਰਾਂ ਕੁਮਾਊਂ ਪਠਾਨਕੋਟ ਤੋਂ ਮੰਗਵਾ ਕੇ ਉਹਨੂੰ ਰਿਜ਼ਰਵ ਰੱਖਿਆ ਗਿਆ ਸੀ, ਤਾਂ ਜੋ ਜਿੱਥੇ ਵੀ ਲੋੜ ਮਹਿਸੂਸ ਹੋਵੇ ਉਹਨੂੰ ਉੱਥੇ ਵਰਤਿਆ ਜਾ ਸਕੇ। ਇਸ ਤੋਂ ਇਲਾਵਾ ਫੌਜ ਦੀ ਆਪਣੀ ਫਾਇਰ ਬ੍ਰਿਗੇਡ ਦੀ ਟੀਮ ਵੀ ਸੀ, ਜਿਹਦਾ ਕੰਮ ਅੱਗ ਲੱਗਣ ਤੇ ਉਸ ਨੂੰ ਕੰਟਰੋਲ ਕਰਨਾ ਸੀ। ਜੋ ਲੋਕਲ ਫਾਇਰ ਬ੍ਰਿਗੇਡ ਸੀ ਉਹ ਵੀ ਉਸ ਸਮੇਂ ਫੌਜ ਦੇ ਸੰਪਰਕ 'ਚ ਸੀ। ਇਸ ਤੋਂ ਇਲਾਵਾ ਫੌਜ ਕੋਲ ਮਿਸਤਰੀ ਵੀ ਮੌਜੂਦ ਸੀ, ਜੋ ਮੁਰੰਮਤ ਦੇ ਕੰਮ ਲਈ ਉੱਥੇ ਮੰਗਵਾਏ ਗਏ ਸੀ, ਜੋ ਇੱਟਾਂ ਤੇ ਸੀਮਿੰਟ ਦਾ ਕੰਮ ਜਾਣਦੇ ਸੀ, ਕਿਉਂਕਿ ਫੌਜ ਦਾ ਜੋ ਟਾਰਗੇਟ ਸੀ ਕਿ ਪੰਜ ਜੂਨ ਦੀ ਰਾਤ ਨੂੰ ਆਪਰੇਸ਼ਨ ਸ਼ੁਰੂ ਕਰਾਂਗੇ ਤੇ ਪੰਜ ਦੇ ਦਿਨ ਚੜ੍ਹਦੇ ਤੱਕ ਹਮਲੇ ਦਾ ਕੋਈ ਨਿਸ਼ਾਨ ਨਹੀਂ ਰਹਿਣ ਦੇਣਾ ਤੇ ਸਾਰੀ ਮੁਰੰਮਤ ਕਰ ਦਿੱਤੀ ਜਾਵੇਗੀ, ਤਾਂ ਜੋ ਦਿਨੇ ਕਿਸੇ ਸੰਗਤਾਂ ਨੂੰ ਪਤਾ ਨਾ ਲੱਗੇ। ਫੌਜ ਦੀ ਪਲੈਨਿੰਗ ਵਿੱਚ ਸਭ ਤੋਂ ਮੁੱਖ ਟਾਰਗੇਟ ਜਾਂ ਚੁਣੌਤੀ ਸੀ ਸਿੰਘਾਂ ਦੇ ਉੱਚੇ ਮੋਰਚੇ, ਜਿਵੇਂ ਰਾਮਗੜ੍ਹੀਆ ਬੁੰਗਾ ਵਾਲਾ ਮੋਰਚਾ, ਕਿਉਂਕਿ ਇਹ ਸਭ ਤੋਂ ਉੱਚੇ ਸੀ, ਉੱਥੋਂ ਸਿੰਘ ਦੂਰ ਤੱਕ ਨਿਗਾਹ ਰੱਖ ਸਕਦੇ ਸੀ। ਪਰਕਰਮਾ ਦੀਆਂ ਛੱਤਾਂ ਵਾਲੇ ਮੋਰਚਿਆਂ ਲਈ ਤਾਂ ਛੋਟੀਆਂ ਤੋਪਾਂ ਨਾਲ ਪਲੈਨਿੰਗ ਬਣਾਈ ਗਈ ਸੀ ਵੀ ਹੇਠੋਂ ਹੀ ਗੋਲੇ ਮਾਰ ਕੇ ਇਹਨਾਂ ਮੋਰਚਿਆਂ ਨੂੰ ਭੰਨ ਦਿਆਂਗੇ, ਪਰ ਇਹਨਾਂ ਨਾਲ ਬੁੰਗਿਆਂ ਵਾਲੇ ਉੱਚੇ ਮੋਰਚਿਆਂ ਤੱਕ ਮਾਰ ਕਰਨੀ ਬੜੀ ਔਖੀ ਸੀ। ਸੋ ਬੁੰਗੇ ਵਾਲੇ ਮੋਰਚਿਆਂ ਲਈ ਫੌਜ ਨੂੰ ਘੱਟੋ ਘੱਟ ਤਿੰਨ ਪੁਆਇੰਟ ਸੱਤ ਇੰਚ ਦੀ ਜਿਹੜੀ ਛੋਟੀ ਤੋਪ ਚਾਹੀਦੀ ਸੀ, ਜਿਸ ਨੂੰ ਫੌਜ ਹੋਵਿਟਜ਼ਰ ਗਨ ਕਹਿੰਦੇ ਆ। ਪਰ ਇਸ ਤੋਪ ਨੂੰ ਕਿਸੇ ਉੱਚੀ ਜਗ੍ਹਾ ਰੱਖਣਾ ਪੈਣਾ ਸੀ, ਕਿਉਂਕਿ ਥੱਲਿਓਂ ਮਾਰ ਨਹੀਂ ਕੀਤੀ ਜਾ ਸਕਦੀ ਸੀ। ਕਿਸੇ ਉੱਚੀ ਥਾਂ ਤੇ ਲਿਜਾਣਾ ਇਸ ਨੂੰ ਬੜਾ ਔਖਾ ਸੀ। ਸੋ ਫਿਰ ਫੌਜ ਨੇ ਤਿੰਨ ਦੀ ਰਾਤ ਨੂੰ ਹਨੇਰੇ ਵਿੱਚ ਰੱਸੀਆਂ ਪਾ ਕੇ ਇਹ ਤੋਪ ਉੱਚੀ ਥਾਂ ਤੇ ਲੈ ਗਏ। ਇਹ ਤੋਪ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਆ ਏ ਡਬਲਿਊ ਫਰਨਾਂਡਿਸ ਨੂੰ। ਇਸ ਤੋਪ ਦੇ ਨਾਲ ਹੋਰ ਵੀ ਉੱਚੇ ਮੋਰਚੇ ਨਸ਼ਟ ਕਰਨ ਦੀ ਜ਼ਿੰਮੇਵਾਰੀ ਇਸੇ ਦੀ ਸੀ। ਇਸ ਤੋਪ ਨੂੰ ਹਨੇਰੇ ਵਿੱਚ ਉੱਚੀ ਜਗ੍ਹਾ ਚੜ੍ਹਾਇਆ ਗਿਆ, ਪਰ ਇਸ ਦੀ ਵਰਤੋਂ ਸਿਰਫ ਸਵੇਰੇ ਹੋ ਸਕਦੀ ਸੀ, ਕਿਉਂਕਿ ਰਾਤ ਨੂੰ ਨਿਸ਼ਾਨਾ ਬਣਾਉਣਾ ਬੜਾ ਮੁਸ਼ਕਿਲ ਸੀ। ਸੋ ਸਵੇਰੇ ਜਦੋਂ ਕੁਲਦੀਪ ਬਰਾੜ ਅਜੇ ਫੌਜ ਨੂੰ ਹੱਲਾਸ਼ੇਰੀ ਦਿੰਦਾ ਫਿਰਦਾ ਸੀ, ਉਸ ਸਮੇਂ ਤਕਰੀਬਨ ਨੌ ਕੁ ਵਜੇ ਬਹੁਤ ਵੱਡਾ ਧਮਾਕਾ ਹੁੰਦਾ। ਇਹ ਧਮਾਕਾ ਉਸੇ ਤੋਪ ਵੱਲੋਂ ਕੀਤਾ ਗਿਆ ਸੀ। ਤੋਪ ਨੇ ਬੁੰਗਿਆਂ ਉੱਪਰ ਨਿਸ਼ਾਨਾ ਲਗਾ ਕੇ ਉਸ ਦੇ ਮੋਰਚਿਆਂ ਨੂੰ ਉਡਾ ਦਿੱਤਾ ਸੀ। ਮੋਰਚੇ ਉੱਪਰੋਂ ਧਮਾਕੇ ਨਾਲ ਰੇਤ ਦੇ ਬੋਰੇ ਉੱਡਦੇ ਨਜ਼ਰ ਆ ਰਹੇ ਸੀ। ਇਸ ਤੋਂ ਇਲਾਵਾ ਤਕਰੀਬਨ ਸਾਢੇ ਕੁ ਬਾਰਾਂ ਵਜੇ ਪਾਣੀ ਵਾਲੀ ਟੈਂਕੀ ਉੱਪਰ ਗੋਲਾ ਮਾਰਿਆ ਜਾਂਦਾ, ਜਿਸ ਨਾਲ ਟੈਂਕੀ ਵਿੱਚ ਇੱਕ ਵੱਡਾ ਪਾੜ ਪੈ ਜਾਂਦਾ ਤੇ ਪਾਣੀ ਸਾਰਾ ਉੱਥੇ ਰੁੜ ਜਾਂਦਾ, ਜਿਸ ਨੂੰ ਤਕਰੀਬਨ ਸ਼ਹਿਰ ਦੇ ਬਹੁਤੇ ਲੋਕਾਂ ਨੇ ਦੇਖਿਆ ਵੀ ਸੀ। ਇਸ ਦੇ ਨਾਲ ਕੀ ਹੋਇਆ ਕਿ ਪਾਣੀ ਦੀ ਜਿਹੜੀ ਸਾਰੀ ਸਪਲਾਈ ਉਹ ਠੱਪ ਹੋ ਜਾਂਦੀ ਤੇ ਬਿਜਲੀ ਦੀ ਸਪਲਾਈ ਤਾਂ ਫੌਜ ਨੇ ਪਹਿਲਾਂ ਹੀ ਬੰਦ ਕੀਤੀ ਹੋਈ ਸੀ ਤੇ ਐਸ ਜੀ ਪੀ ਸੀ ਦੇ ਜਿਹੜੇ ਜਨਰੇਟਰ ਸੀ ਉਹ ਵੀ ਗੋਲੇ ਵੱਜਣ ਨਾਲ ਜਿਹੜੀ ਅੱਗ ਲੱਗੀ ਸੀ ਉਹ 'ਚ ਨਕਾਰਾ ਹੋ ਗਏ ਸੀ। ਸੋ ਇਸ ਤਰ੍ਹਾਂ ਨਾਲ ਸਾਰੇ ਕੰਪਲੈਕਸ ਵਿੱਚ ਉਸ ਸਮੇਂ ਨਾ ਤਾਂ ਬਿਜਲੀ ਸੀ ਤੇ ਨਾ ਹੀ ਪਾਣੀ, ਫੋਨ ਤਾਂ ਪਹਿਲਾਂ ਹੀ ਬੰਦ ਕੀਤੇ ਹੋਏ ਸੀ। ਸੋ ਪੰਜਾਬ ਉਸ ਸਮੇਂ ਸਾਰੀ ਦੁਨੀਆ ਨਾਲੋਂ ਬਿਲਕੁਲ ਕੱਟਿਆ ਹੋਇਆ ਸੀ। ਇੱਕ ਬੀ ਬੀ ਸੀ ਸੀ ਜੋ ਜਿੰਨੀ ਕੁ ਖਬਰ ਕੱਢ ਸਕਦੇ ਸੀ ਉਹ ਰੇਡੀਓ ਦੇ ਉੱਪਰ ਚਲਾ ਰਹੇ ਸੀ। ਕੁਝ ਸਰੋਤਾਂ ਦੇ ਮੁਤਾਬਿਕ ਉੱਪਰ ਫੌਜ ਨੂੰ ਵੀ ਇਹ ਹਦਾਇਤ ਸੀ ਕਿ ਅਕਾਲੀ ਲੀਡਰਾਂ ਨੂੰ ਅਤੇ ਆਮ ਸੰਗਤਾਂ ਨੂੰ ਹੋ ਸਕੇ ਤਾਂ ਸਹੀ ਸਲਾਮਤ ਕੱਢਿਆ ਜਾਵੇ, ਪਰ ਇਸ ਵਿੱਚ ਕਿੰਨੀ ਸੱਚਾਈ ਹੈ ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਪਰ ਇਹ ਚਾਰ ਤਰੀਕ ਤੱਕ ਪੋਸੀਬਲ ਨਹੀਂ ਸੀ। ਫੌਜ ਚਾਹੁੰਦੀ ਤਾਂ ਤਿੰਨ ਜੂਨ ਨੂੰ ਕਰਫਿਊ ਵਿੱਚ ਦਿੱਤੀ ਢਿੱਲ ਦੌਰਾਨ ਸੰਗਤਾਂ ਨੂੰ ਕੱਢ ਸਕਦੀ ਸੀ, ਪਰ ਹੁਣ ਚਾਰ ਜੂਨ ਨੂੰ ਇਹ ਸੰਭਵ ਨਹੀਂ ਸੀ। ਉਸ ਸਮੇਂ ਤਾਂ ਕੁਝ ਇੰਟੈਲੀਜੈਂਸ ਦੇ ਬੰਦੇ ਵੀ ਅੰਦਰ ਫਸ ਗਏ ਸੀ, ਜੋ ਜਿੱਥੇ ਵੀ ਸੀ ਉੱਥੇ ਫਸ ਚੁੱਕਾ ਸੀ। ਉਸ ਸਮੇਂ ਫੌਜ ਦਾ ਅਕਾਲੀ ਲੀਡਰਾਂ ਤੋਂ ਭਾਵ ਸੀ ਇਹ ਦੋ ਬੰਦੇ, ਜਥੇਦਾਰ ਟੌਹੜਾ ਤੇ ਲੌਂਗੋਵਾਲ।
ਕੁਲਦੀਪ ਬਰਾੜ ਅੰਦਰ ਦੀ ਵੱਧ ਤੋਂ ਵੱਧ ਜਾਣਕਾਰੀ ਲੈਣੀ ਚਾਹੁੰਦਾ ਸੀ, ਜਿਸ ਕਰਕੇ ਉਸਨੇ ਇੱਕ ਸਿੱਖ ਅਫਸਰ ਕੈਪਟਨ ਜਸਬੀਰ ਰੈਣਾ ਨੂੰ ਇੱਕ ਸ਼ਰਧਾਲੂ ਦੇ ਰੂਪ ਵਿੱਚ ਦਰਬਾਰ ਸਾਹਿਬ ਦੇ ਪਰਿਸਰ ਵਿੱਚ ਦਾਖਲ ਹੋਣ ਲਈ ਭੇਜਿਆ ਸੀ। ਇਹ ਗੱਲ ਤਿੰਨ ਜੂਨ ਦੀ ਆ। ਇਹ ਅਫਸਰ ਕਰੀਬ ਇੱਕ ਘੰਟਾ ਅੰਦਰ ਰਹਿੰਦਾ। ਕੁਲਦੀਪ ਬਰਾੜ ਦੇ ਮੁਤਾਬਕ ਉਸਨੇ ਬਹੁਤ ਸਾਰੀਆਂ ਜਾਣਕਾਰੀਆਂ ਆ ਕੇ ਦੱਸੀਆਂ। ਤੁਹਾਨੂੰ ਇੱਥੇ ਦੱਸ ਦਈਏ, ਛੇ ਜੂਨ ਦੀ ਰਾਤ ਨੂੰ ਇਸੇ ਹੀ ਜਸਬੀਰ ਰੈਣਾ ਦੀਆਂ ਲੱਤਾਂ 'ਚ ਗੋਲੀਆਂ ਵੱਜੀਆਂ। ਅੱਜ ਉਹ ਅਪਾਹਜ ਦੀ ਜ਼ਿੰਦਗੀ ਜਿਉ ਰਿਹਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਚਾਰ ਜੂਨ ਦੀ ਹੀ ਸਵੇਰ ਨੂੰ ਕੁਝ ਸਰੋਤਾਂ ਦੇ ਮੁਤਾਬਕ Akal Takht Sahib ਉੱਪਰ ਵੀ ਗੋਲੇ ਮਾਰੇ ਗਏ। ਇਹ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਆਲੇ ਦੁਆਲੇ ਦੀਆਂ ਇਮਾਰਤਾਂ ਦੀਆਂ ਕੰਧਾਂ ਤੱਕ ਕੰਬ ਗਈਆਂ। ਜਿਸ ਵੇਲੇ ਧਮਾਕਾ ਹੋਇਆ, ਉਸ ਵੇਲੇ ਤਕਰੀਬਨ ਵੀਹ ਪੱਚੀ ਸਿੱਖ Akal Takht Sahib ਦੀ ਛੱਤ ਉੱਪਰ ਮੌਜੂਦ ਸੀ। ਉਸ ਸਮੇਂ ਕੁਝ ਸਿੱਖ ਤਾਂ ਮੋਰਚਿਆਂ ਦੇ ਆਸ-ਪਾਸ ਡਟੇ ਹੋਏ ਸੀ, ਕੁਝ ਸਿੰਘ ਆਰਾਮ ਕਰ ਰਹੇ ਸੀ। ਇਸ ਧਮਾਕੇ ਵਿੱਚ ਕਿਸੇ ਵੀ ਸਿੰਘ ਦੀ ਸ਼ਹੀਦੀ ਨਹੀਂ ਸੀ ਹੋਈ। ਉਸ ਸਮੇਂ ਤੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਆਪਣੇ ਕਮਰੇ ਤੋਂ ਬਾਹਰ ਆ ਚੁੱਕੇ ਸੀ। ਉਹਨਾਂ ਨੇ ਸਿੰਘਾਂ ਨੂੰ ਹਦਾਇਤ ਕੀਤੀ ਕਿ ਉੱਪਰ ਵਾਲੇ ਮੋਰਚਿਆਂ ਉੱਪਰ ਕੇਵਲ ਮੋਰਚੇ ਵਾਲੇ ਸਿੰਘ ਰਹਿਣ, ਬਾਕੀ ਸਿੱਖ ਸਾਰੇ ਥੱਲੇ ਆ ਜਾਣ। ਸੋ ਜੋ ਸਿੰਘਾਂ ਦਾ ਆਪਣਾ ਸੰਪਰਕ ਕਰਨ ਦਾ ਸਾਧਨ ਸੀ, ਉਸ ਨਾਲ ਸੰਤ ਜੀ ਅਤੇ ਜਨਰਲ ਸੁਬੇਗ ਸਿੰਘ ਜੀ ਬਾਕੀ ਸਿੰਘਾਂ ਦੇ ਨਾਲ ਸੰਪਰਕ ਵਿੱਚ ਸੀ। ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ ਕਿ ਇਹਨਾਂ ਮੋਰਚਿਆਂ ਵਿੱਚ ਕੁਝ ਬੀਬੀਆਂ ਵੀ ਸੀ ਜੋ ਸ਼ਹਾਦਤ ਲਈ ਤਿਆਰ ਬਰ ਤਿਆਰ ਸਨ। ਸੋ ਚਾਰ ਜੂਨ ਤੱਕ ਸਰਕਾਰ ਅਤੇ ਫੌਜ ਨੇ ਆਪਣਾ ਮਕਸਦ ਜਾਂ ਰਵੱਈਆ ਸਾਹਮਣੇ ਰੱਖ ਦਿੱਤਾ ਸੀ ਅਤੇ ਜੰਗ ਦੀ ਸ਼ੁਰੂਆਤ ਹੋ ਚੁੱਕੀ ਸੀ। ਸਾਰੇ ਸਿੰਘ ਆਪਣੇ ਮੋਰਚਿਆਂ ਵਿੱਚ ਡਟੇ ਹੋਏ ਸੀ। ਸੰਤ ਜਰਨੈਲ ਸਿੰਘ ਜੀ ਖੁਦ ਸਿੰਘਾਂ ਨੂੰ ਹਥਿਆਰਾਂ ਵਿੱਚ ਗੋਲੀਆਂ ਪਾ ਕੇ ਦੇ ਰਹੇ ਸੀ ਅਤੇ ਸਿੰਘਾਂ ਨੂੰ ਹੱਲਾਸ਼ੇਰੀ ਦੇ ਰਹੇ ਸੀ। ਸੰਤ ਜਰਨੈਲ ਸਿੰਘ ਜੀ ਅਤੇ ਜਨਰਲ ਸੁਬੇਗ ਸਿੰਘ ਜੀ ਬਾਕੀ ਦੇ ਮੋਰਚਿਆਂ ਨਾਲ ਸੰਪਰਕ ਵੀ ਸੀ। ਸੋ ਇਹ ਸੀ ਚਾਰ ਜੂਨ ਉੱਨੀ ਸੌ ਚੁਰਾਸੀ ਦਾ ਇਤਿਹਾਸ। ਅਗਲੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜ ਜੂਨ ਉੱਨੀ ਸੌ ਚੁਰਾਸੀ ਬਾਰੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਿਓ। ਜੇਕਰ ਸਾਡਾ ਇਹ ਕਾਰਜ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।